ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਦੇਖ ਲਓ ਤੁਸੀਂ, ਗੋਰਿਆਂ ਦੇ ਮੁਲਕ 'ਚ ਗੋਰੇ ਆਪ ਨਜ਼ਾਰੇ ਲੈਂਦੇ ਵੇ ਤੇ ਦੇਸੀਆਂ ਨੂੰ ਕੰਮ 'ਤੇ ਰੱਖਿਆ ਹੈ। ਦੇਸੀ ਆਪਣੀ ਥਾਂ ਸਹੀ ਹੈ, ਉਹ ਇੰਡੀਆ ਦੇ ਹਿਸਾਬ ਨਾਲ ਕੰਪੇਅਰ ਕਰਦੇ ਵੇ ਵੀ ਚਲੋ ਜੀ, ਬਾਹਰ ਚੰਗੇ ਪੈਸੇ ਬਣ ਜਾਣਗੇ। ਕਈ ਲੋਕ ਪੁੱਛਦੇ ਜੀ, ਘੰਟੇ ਦਾ ਕੀ ਰੇਟ ਮਿਲਦਾ ਹੈ? ਜਦੋਂ ਕਈ ਤੇ ਨਾ ਗਿਆਰਾਂ ਪੌਂਡ ਤੇ ਚੁਤਾਲੀ ਪੈਨੀਆਂ ਮਿਲ ਜਾਂਦੀਆਂ, ਉਹ ਉਸੇ ਵੇਲੇ ਹਿਸਾਬ ਕਿਤਾਬ ਲਾਉਣ ਲੱਗ ਪੈਂਦੇ ਵੀ ਇੰਨੇ ਪੈਸੇ ਬਣ ਜਾਣਗੇ। ਉਹ ਸਿੱਧਾ ਹੀ ਗੈਸ ਲਾਉਂਦੇ ਵੀ ਰੋਜ਼ ਦਾ ਘੱਟੋ ਘੱਟ ਦਸ ਹਜ਼ਾਰ ਰੁਪਇਆ ਬਣ ਜਾਏਗਾ, ਤੇ ਸਿੱਧਾ ਉਹਨਾਂ ਨੇ ਮਹੀਨੇ ਦਾ ਲਾਉਣਾ। ਉਹਨਾਂ ਇਹ ਵੀ ਨਹੀਂ ਕਹਿਣਾ ਵੀ ਵੀਹ ਜਾਂ ਬਾਈ ਦਿਨ ਕੰਮ ਹੈਗਾ, ਉਹਨਾਂ ਮਹੀਨੇ ਦਾ ਤੀਹ ਦਿਨ ਹੀ ਲਾਉਣਾ ਹੈਗਾ ਵੀ ਰੋਜ਼ ਹੀ ਐਵੇਂ ਕੰਮ ਕਰੀਦਾ ਇੰਡੀਆ ਵਾਲਾ ਹਿਸਾਬ। ਕਹਿੰਦੇ ਜੀ ਘੱਟ ਤੋਂ ਘੱਟ ਜੇ ਇੰਨੇ ਪੈਸੇ ਮਿਲਦੇ ਤਾਂ ਤਿੰਨ ਲੱਖ ਰੁਪਇਆ ਮਹੀਨਾ ਕਿਤੇ ਨਹੀਂ ਗਿਆ। ਵੱਧ ਤੋਂ ਵੱਧ ਕਿੰਨੇ ਖਾ ਲਾਂਗੇ? ਵੀਹ ਹਜ਼ਾਰ ਖਾ ਜਾਂਗੇ, ਤੀਹ ਹਜ਼ਾਰ ਖਾ ਜਾਂਗੇ। ਉਹ ਕਮਾਈ ਇੰਗਲੈਂਡ ਦੀ ਗਿਣਦੇ ਵੇ ਅਤੇ ਖਰਚਾ ਇੰਡੀਆ ਹਿਸਾਬ ਨਾਲ ਗਿਣਦੇ ਵੇ। ਚਲੋ ਜੀ, ਪੰਜ ਚਾਰ ਹਜ਼ਾਰ 'ਚ ਕਮਰਾ ਮਿਲ ਜਾਏਗਾ ਅਤੇ ਦਸ ਹਜ਼ਾਰ ਦੀ ਰੋਟੀ ਖਾ ਲਈਏ, ਹੋਰ ਥੋੜ੍ਹਾ ਖਰਚਾ ਖੁਰਚਾ ਕਰਕੇ ਤੀਹ ਹਜ਼ਾਰ ਵੀ ਖਾ ਜਾਈਏ ਅਤੇ ਦੋ ਢਾਈ ਲੱਖ ਰੁਪਇਆ ਹਰ ਮਹੀਨੇ ਪਿੱਛੇ ਪਏਗਾ। ਉਹ ਜਦੋਂ ਇੱਥੇ ਆ ਕੇ ਵੇਖਦੇ ਵੇ ਨਾ ਵੀ ਜਿੰਨਾ ਕੁ ਉਹਨਾਂ ਖਰਚਾ ਸੋਚਿਆ ਹੁੰਦਾ ਵੀ ਕਰਨਾ ਹੈ, ਉਸ ਤੋਂ ਜ਼ਿਆਦਾ ਤਾਂ ਮਕਾਨ ਦਾ ਕਿਰਾਇਆ ਇੱਥੇ ਹੈਗਾ। ਸਿੰਗਲ ਬੰਦੇ ਨੂੰ ਘੱਟੋ ਘੱਟ ਸਾਢੇ ਤਿੰਨ ਚਾਰ ਸੌ ਤੋਂ ਘੱਟ ਇੱਥੇ ਕਮਰਾ ਨਹੀਂ ਮਿਲਦਾ ਸ਼ੇਅਰਿੰਗ ਦੇ ਵਿੱਚ, ਬਾਕੀ ਖਰਚੇ ਸਾਰੇ ਅਲੱਗ, ਉਹ ਵੀ ਜੇ ਫੁੱਲ ਟਾਈਮ ਕੰਮ ਮਿਲ ਜੇ ਤੇ। ਹੁਣ ਸਟੂਡੈਂਟਾਂ ਨੂੰ ਤਾਂ ਵੈਸੇ ਹੀ ਵੀਹ ਘੰਟੇ ਕੰਮ ਦੀ ਇਜਾਜ਼ਤ ਹੈਗੀ ਸੀ। ਵੀਹ ਘੰਟੇ ਕੰਮ ਕਰਕੇ ਤੇ ਕਿੱਥੋਂ ਫੀਸ ਕੱਢੋਗੇ, ਕਿਰਾਇਆ ਕਿੱਥੋਂ ਕੱਢੋਗੇ, ਰੋਟੀ ਪਾਣੀ ਦਾ ਖਰਚਾ ਕਿੱਥੋਂ ਕੱਢੋਗੇ, ਟਰਾਂਸਪੋਰਟ ਦਾ ਖਰਚਾ ਕਿੱਥੋਂ ਕੱਢਣਾ, ਮੋਬਾਈਲ ਦਾ ਖਰਚਾ, ਕੋਈ ਕੱਪੜਾ ਲੱਤਾ, ਕੋਈ ਨਾ ਕੋਈ ਛੋਟੀ ਮੋਟੀ ਚੀਜ਼ ਘਰ ਦੀ ਲੋੜ ਪੈਂਦੀ ਰਹਿੰਦੀ ਹੈ, ਉਹਦਾ ਖਰਚਾ ਕਿੱਥੋਂ ਕੱਢਣਾ। ਜਿਹੜੇ ਲੋਕ ਇੱਥੇ ਪੁਰਾਣੇ ਰਹਿੰਦੇ ਵੇ ਨਾ ਜਾਂ ਥੋੜ੍ਹੇ ਸਾਲ ਵੀ ਆਇਆ ਨੂੰ, ਉਹ ਅਸਲੀਅਤ ਨਹੀਂ ਦੱਸਦੇ ਆਪਣੇ ਰਿਸ਼ਤੇਦਾਰਾਂ ਨੂੰ। ਉਹ ਬੜੀਆਂ ਗੱਪਾਂ ਮਾਰਦੇ ਵੇ, ਬੜੀ ਕਮਾਈ ਜੀ, ਇੱਥੇ ਬੜੇ ਸੈੱਟ ਹੈਗੇ ਆ, ਇੱਥੇ ਤਾਂ ਮੌਜਾਂ ਲੱਗ ਗਈਆਂ ਜਦੋਂ ਦੇ ਇੰਗਲੈਂਡ ਆਏ ਹਾਂ, ਪੌਂਡਾਂ 'ਚ ਕਮਾਈ ਕਰੀਦੀ ਹੈ, ਖਰਚਾ ਕਰੀਦਾ ਫਸਟ ਕਲਾਸ, ਖਾਈ ਪੀਦਾ। ਉਹ ਜਿਹੜੇ ਰਿਸ਼ਤੇਦਾਰ ਏ ਉਹ ਸਹੀ ਹੈ, ਉਹ ਸੋਚਦੇ ਵੀ ਇਹ ਵੀ ਗਿਆ ਸੀ ਥੋੜ੍ਹਾ ਚਿਰ ਕੁੜੀ ਜਾਂ ਮੁੰਡਾ ਪਹਿਲਾਂ, ਇਹ ਤਾਂ ਬੜੇ ਨਜ਼ਾਰੇ ਲੈਣ ਡੇ, ਅਸੀਂ ਆਪਣਾ ਬੱਚਾ ਇੰਗਲੈਂਡ ਕਿਉਂ ਨਾ ਭੇਜ ਦਈਏ। ਜੇ ਪੂਰੀ ਸੱਚਾਈ ਦੱਸੀ ਹੋਵੇ ਤਾਂ ਬੰਦਾ ਸੌ ਵਾਰੀ ਸੋਚਦਾ ਵੀ ਨਹੀਂ, ਇੰਨੇ ਪੈਸੇ ਉਧਾਰੇ ਚੁੱਕ ਕੇ ਜਾਂ ਕੋਈ ਚੀਜ਼ਾਂ ਗਹਿਣੇ ਪਾ ਕੇ ਜਾਂ ਜ਼ਮੀਨ ਜਾਇਦਾਦ ਵੇਚ ਕੇ ਬੱਚੇ ਨੂੰ ਭੇਜਾਂਗੇ, ਜਦੋਂ ਉੱਥੇ ਪੈਰ ਨਾ ਲੱਗੇ ਜਾਂ ਕਮਾਈ ਨਾ ਹੋਈ ਤਾਂ ਕਰਜ਼ੇ ਕਿੱਥੋਂ ਲਾਵਾਂਗੇ। ਲੇਕਿਨ ਨਹੀਂ, ਸਾਡੇ ਲੋਕ ਪੰਜਾਬੀ ਖਾਸ ਕਰਕੇ ਨੰਬਰ ਬਣਾਉਣ ਤੋਂ ਬਾਜ਼ ਨਹੀਂ ਆਉਂਦੇ। ਜੇ ਚੀਜ਼ ਖਰੀਦਣਗੇ ਨਾ ਪੰਜ ਪਾਉਂਡ ਦੀ ਤਾਂ ਕਹਿਣਗੇ ਪੰਜਾਹ ਪਾਉਂਡ ਦੀ ਲਈ ਹੈ, ਅਤੇ ਕਮਾਈ ਹੋ ਗਈ ਨਾ ਅਗਰ ਲੱਖ ਤਾਂ ਕਹਿਣਗੇ ਤਿੰਨ ਲੱਖ ਕਮਾਈ ਹੈ। ਉਹ ਇਹ ਵੀ ਨਹੀਂ ਦੱਸਦੇ ਵੀ ਟੈਕਸ ਵੀ ਕੱਟਿਆ ਇਹਨਾਂ ਵਿੱਚੋਂ ਜਾਂ ਸੈਚਰਡੇ ਸੰਡੇ ਛੁੱਟੀ ਹੁੰਦੀ ਹੈ। ਉਹ ਕੁਛ ਨਹੀਂ ਦੱਸਣਾ, ਉਹਨਾਂ ਇਹੋ ਕਹਿਣਾ ਜੀ ਇੰਨੇ ਪੈਸੇ ਘੰਟੇ ਦੇ ਗਏ, ਕਦੀ ਕਦੀ ਓਵਰ ਟਾਈਮ ਲਾ ਲਈਦਾ। ਹੁਣ ਜਿਹੜਾ ਵੀ ਬੰਦਾ ਉੱਥੇ ਬੈਠਾ, ਇੰਨਾ ਤਾਂ ਅੰਦਾਜ਼ਾ ਹਰ ਕੋਈ ਲਾ ਲੈਂਦਾ, ਹਰ ਇੱਕ ਦੇ ਹੱਥ 'ਚ ਅੱਜ ਕੱਲ੍ਹ ਮੋਬਾਈਲ ਹੈਗਾ, ਉਸੇ ਵੇਲੇ ਕੈਲਕੂਲੇਸ਼ਨ ਕਰ ਲੈਂਦੇ ਵੇ, ਇੰਨੇ ਪੈਸੇ ਘੰਟੇ ਬਣੇ ਅਤੇ ਅੱਠ ਘੰਟੇ ਕਿੰਨੇ ਪੈਸੇ ਬਣ ਗਏ, ਅਤੇ ਤੀਹਾਂ ਦਿਨਾਂ 'ਚ ਕੰਮ ਕਰਾਂਗੇ ਤਾਂ ਕਿੰਨੇ ਪੈਸੇ ਬਣ ਗਏ। ਉਹ ਸਿੱਧਾ ਪੌਂਡਾਂ ਹਿਸਾਬ ਲਾਉਂਦੇ ਵੇ। ਉਹ ਕਹਿੰਦੇ ਚਲੋ ਜੀ ਪੰਜਾਹ ਹਜ਼ਾਰ ਵੀ ਖਾ ਜਾਈਏ, ਸੱਠ ਵੀ ਖਾ ਜਾਈਏ, ਸੱਤਰ ਖਾ ਜਾਈਏ, ਲੱਖ ਖਾ ਜਾਈਏ, ਦੋ ਲੱਖ ਰੁਪਇਆ ਮਹੀਨਾ ਪਿੱਛੇ ਫਿਰ ਪਿਆ ਹੈ। ਜੇ ਦਸ ਪੰਦਰਾਂ ਲੱਖ ਰੁਪਇਆ ਲਾ ਗਏ ਹਾਂ ਅਤੇ ਛੇ ਮਹੀਨੇ ਸਾਲ 'ਚ ਪੈਸੇ ਬਰੋਬਰ ਹੋਏ ਨੇ। ਹੁਣ ਇੱਥੇ ਆ ਕੇ ਜਦੋਂ ਵੇਖਦੇ ਹਕੀਕਤ, ਕੰਮ ਮਿਲਦਾ ਨਹੀਂ ਇੱਥੇ, ਏਜੰਸੀਆਂ 'ਚ ਧੱਕੇ ਖਾਣੇ ਪੈਂਦੇ ਵੇ, ਬੁਰੇ ਹਾਲਾਂ 'ਚ ਰਹਿਣਾ ਪੈਂਦਾ, ਬਈਆਂ ਵਾਂਗੂ ਇੱਥੇ ਲਾਈਫ ਹੈਗੀ ਹੈ। ਉਹ ਜਿਹੜੇ ਕੱਪੜੇ ਕੁਪੜੇ ਨਾਲ ਲੈ ਕੇ ਆਏ ਹੁੰਦੇ ਨਾ, ਉਹ ਪਾਉਣ ਦਾ ਮੌਕਾ ਨਹੀਂ ਮਿਲਦਾ। ਕਈ ਤਾਂ ਇਹੋ ਜਿਹੇ ਬੰਦੇ ਇੱਥੇ ਵੇਖੇ, ਉਹਨਾਂ ਆ ਕੇ ਸੂਟਕੇਸ ਖੋਲ੍ਹਿਆ ਹੀ ਨਹੀਂ ਗਾ। ਉਹਨਾਂ ਦਾ ਮੂਡ ਖਰਾਬ ਹੋ ਜਾਂਦਾ ਪਹਿਲੇ ਹਫ਼ਤੇ ਜਦੋਂ ਵੇਖਦੇ ਹਾਲਾਤ ਵੀ ਸਾਡੇ ਤੋਂ ਪਹਿਲਾਂ ਜਿਹੜੇ ਲੋਕ ਆਏ ਕਿਵੇਂ ਰਹਿ ਰਹੇ ਵੇ। ਇਸ ਤੋਂ ਵਧੀਆ ਰੋਟੀ ਤੇ ਬੰਦਾ ਕਹਿੰਦਾ ਇੰਡੀਆ 'ਤੇ ਹੀ ਖਾਂਦੇ ਸਾਂ, ਘੱਟ ਤੋਂ ਘੱਟ ਗਰਮ ਰੋਟੀ ਮਿਲਦੀ ਸੀ, ਬ੍ਰੈਡਾਂ ਖਾਣ ਦੀ ਲੋੜ ਨਹੀਂ ਸੀ ਪੈਂਦੀ, ਏਜੰਸੀਆਂ 'ਚ ਧੱਕੇ ਖਾਣ ਦੀ ਲੋੜ ਨਹੀਂ ਪੈਂਦੀ। ਇੱਥੇ ਆ ਕੇ ਜਲੀਲ ਹੋ ਗਏ ਕਈ ਬੰਦੇ ਕੰਮ ਲੱਭਦੇ ਲੱਭਦੇ, ਕਈ ਦੇ ਮੈਂਟਲੀ ਪਰੇਸ਼ਾਨ ਹੋ ਗਏ ਵੇ, ਕਿਉਂਕਿ ਜਦੋਂ ਕਮਾਈ ਨਹੀਂ ਹੁੰਦੀ, ਸੁਪਨੇ ਹੁੰਦੇ ਵੱਡੇ, ਅਤੇ ਉਦੋਂ ਫਿਰ ਅੱਗੇ ਸੁਪਨੇ ਪੂਰੇ ਨਾ ਹੋਣ ਅਤੇ ਘਰ ਦੇ ਉੱਥੋਂ ਕਹਿੰਦੇ, ਹਾਂਜੀ ਕਾਕਾ ਜੀ, ਕਿੰਨੇ ਕੁ ਪੈਸੇ ਕਮਾਏ ਜੇ ਬਾਹਰ, ਭੇਜੋ ਫਟਾਫਟ, ਕਰਜ਼ਾ ਲਾਹੁਣਾ, ਵਿਆਜ ਪੈਂਦਾ ਪਿਆ। ਹੁਣ ਕਾਕਾ ਜੀ ਕੋਲ ਕਮਾਈ ਹੋਏਗੀ ਅਤੇ ਕਾਕਾ ਜੀ ਪੈਸੇ ਪਿੱਛੇ ਭੇਜਣਗੇ ਨਾ। ਇਸ ਕਰਕੇ ਬੜੇ ਬੰਦੇ ਇੱਥੇ ਤੰਗ ਹੈ ਜੋ ਰਿਐਲਿਟੀ ਜੇ। ਬਾਕੀ ਦੋਸਤੋ, ਅਸੀਂ ਇਹ ਨਹੀਂ ਕਹਿੰਦੇ ਨਾ ਆਓ। ਜੇ ਤੁਹਾਡੀ ਇੱਥੇ ਕੋਈ ਸੈਟਿੰਗ ਹੋ ਸਕਦੀ ਹੈ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਭੈਣ ਭਰਾ ਹੈਗਾ ਜਾਂ ਤੁਹਾਨੂੰ ਗਰੰਟੀ ਦਿੰਦਾ ਵੀ ਆ ਜਾ ਮੈਂ ਸਾਂਭ ਲਾਂਗਾ, ਫਿਰ ਗੱਲ ਕੁਛ ਹੋਰ ਹੈਗੀ ਹੈ। ਬਾਕੀ ਇੱਥੇ ਆ ਕੇ ਰਿਸ਼ਤੇਦਾਰਾਂ ਦੇ ਵੱਸ ਦੀ ਗੱਲ ਨਹੀਂ ਹੈਗੀ, ਕੋਈ ਕਿਸੇ ਦਾ ਸਾਥ ਨਹੀਂ ਦਿੰਦਾ। ਇੱਥੇ ਸਾਰੇ ਮਜਬੂਰ ਹੈਗੇ ਜੀ, ਹਰ ਇੱਕ ਨੇ ਆਪਣਾ ਖਰਚਾ ਕੱਢਣਾ ਹੁੰਦਾ ਹੈ। ਮਕਾਨ ਬੜੇ ਛੋਟੇ ਛੋਟੇ ਵੇ, ਤੁਹਾਨੂੰ ਕੋਈ ਦੋ ਚਾਰ ਦਿਨ, ਹਫ਼ਤਾ, ਦਸ ਦਿਨ ਘਰ ਰੱਖ ਲਏਗਾ, ਜ਼ਿਆਦਾ ਚਿਰ ਘਰ ਨਹੀਂ ਰੱਖਣਾ। ਉੱਥੇ ਭਾਵੇਂ ਗੱਪਾਂ ਮਾਰੀਆਂ ਹੋਣ। ਅਸੀਂ ਵੀ ਇਹੋ ਸੁਣਿਆ ਸੀ, ਜੋ ਸੁਣਦੇ ਸਾਂ ਵੀ ਇੰਗਲੈਂਡ ਕਿਸੇ ਨੇ ਕਹਿਣਾ ਸਾਡੇ ਕੋਲ ਦੋ ਮਕਾਨ ਜਾਂ ਤਿੰਨ ਮਕਾਨ, ਅਸੀਂ ਸੋਚਦੇ ਬੜਾ ਅਮੀਰ ਬੰਦਾ ਜਿਹਦੇ ਕੋਲ ਤਿੰਨ ਮਕਾਨ। ਇੱਥੇ ਆ ਕੇ ਜਦੋਂ ਮਕਾਨ ਵੇਖੇ ਨਾ, ਉਹ ਮਕਾਨ ਕਹਦੇ ਉਹ ਦੋਸਤੋ ਖੁੱਡਾਂ ਹੈਗੀਆਂ ਜੀ। ਉਹ ਜਿਵੇਂ ਪੰਜਾਬ 'ਚ ਅਸੀਂ ਭਈਆਂ ਰੱਖਿਆ ਹੁੰਦਾ ਨਾ, ਉਸ ਤੋਂ ਭੈੜੇ ਗਏ ਛੋਟੇ ਛੋਟੇ ਮਕਾਨ ਜੇ। ਬਿਲਕੁਲ ਰਿਐਲਿਟੀ ਹੈਗੀ ਜੇ। ਤੁਸੀਂ ਕੋਈ ਵੀਡੀਓ ਦੇਖ ਲਓ, ਤੁਹਾਨੂੰ ਕੋਈ ਘਰ ਦੀ ਵੀਡੀਓ ਦਿਖਾਉਂਦਾ ਹੀ ਨਹੀਂਗਾ। ਉਹ ਦਿਖਾਏਗਾ ਜਿਹਨੇ ਕੋਈ ਚੰਗਾ ਵਧੀਆ ਘਰ, ਜਿਹੜਾ ਬੜਾ ਪੁਰਾਣਾ ਬਿਜ਼ਨਸਮੈਨ ਸੈੱਟ ਹੈਗਾ। ਜਿਹੜੇ ਨਵੇਂ ਆਏ ਉਹਨਾਂ ਨੂੰ ਪੁੱਛੋ ਵੀ ਸਾਨੂੰ ਵੀਡੀਓ ਕਾਲ ਦਿਖਾਓ ਕਮਰਾ, ਦਿਖਾਉਂਦੇ ਹੀ ਨਹੀਂ। ਜੇ ਤੁਸੀਂ ਕਿਤੇ ਵੇਖ ਲਓ ਬਾਕਸ ਰੂਮ, ਤੇ ਉੱਤੇ ਬੰਦਾ ਚੰਗੀ ਤਰ੍ਹਾਂ ਲੱਕ ਸਿੱਧਾ ਨਹੀਂ ਕਰ ਸਕਦਾ, ਇੰਨੇ ਛੋਟੇ ਛੋਟੇ ਹੈਗੇ ਵੇ। ਉੱਥੇ ਨਾ ਕੁੱਕੜਾਂ ਵਾਂਗੂ ਬੰਦੇ ਤਾਰੇ ਵੇ, ਤਿੰਨ ਤਿੰਨ ਚਾਰ ਬੰਦੇ ਰੱਖੇ ਵਿੱਚ, ਮਕਾਨ ਮਾਲਕ ਕਿਰਾਇਆ ਖਾਈ ਜਾ ਰਹੇ ਵੇ। ਇਸ ਕਰਕੇ ਸੋਚ ਸਮਝ ਕੇ ਪੈਸਾ ਲਾਓ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਦੋਸਤੋ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਆਉਣ ਤੋਂ ਪਹਿਲਾਂ ਜ਼ਰੂਰ ਸੋਚ ਲਓ U K. Thank you very.